ਇਹ ਗੱਲ ਯਾਦ ਰੱਖੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਜਦੋਂ ਤੱਕ ਤੇਰੇ ਨਾਲ ਹੈ ਨਾ ਜਦੋਂ ਤੱਕ ਤੇਰੇ ਸਿਰ ਤੇ ਹੱਥ ਹੈ ਬਾਬਾਈ ਦਾ ਤੇਰਾ ਕੋਈ ਚਾਹੇ ਵੀ ਨਹੀਂ ਮਾੜਾ ਕਰ ਸਕਦਾ ਡਰਨਾ ਨਹੀਂ ਕਦੇ ਵੀ ਦੁੱਖ ਵੇਖ ਕੇ ਕਬਰਾਣਾ ਨਹੀਂ ਕਦੇ ਵੀ ਕਿਉਂਕਿ ਬਾਬਾ ਦੀਪ ਸਿੰਘ ਜੀ ਚਾਹਣ ਨਾ ਤੇ ਇੱਕ ਪਲਾਂ ਚ ਤੇਰੇ ਦਰਦਾਂ ਨੂੰ ਪਿੱਛੇ ਛੁੱਟ ਦਣਗੇ ਤੁਸੀਂ ਸੱਚਾ ਵਿਸ਼ਵਾਸ ਰੱਖੋ ਬਾਬਾ ਦੀਪ ਸਿੰਘ ਤੇ ਮੈਂ ਕਹਿੰਦਾ ਤੁਹਾਡੀ ਕਿਸਮਤ ਵੀ ਬਦਲ ਜਾਏਗੀ ਇਹ ਦੁਨੀਆ ਕੰਦੀ ਨਾ ਕਿ ਡਿਗਰੀ ਚਾਹੀਦੀ ਹੈ ਤਾਂ ਹੀ ਨੌਕਰੀ ਲੱਗੇਗੀ ਬਹੁਤ ਅੱਗੇ ਤਾਂ ਹੀ ਵੱਧੋਗੇ ਮੈਂ ਕਹਿੰਦਾ ਕੁਝ ਵੀ ਨਾ ਹੋਵੇ ਤੁਹਾਡੇ ਕੋ ਜੇ ਮਾਲਕ ਨੇ ਚਾਇਆ ਤਾਂ ਮਾਲਕ ਰਾਜ ਕਰਵਾਏਗਾ ਆਪਣੀ ਭਗਤੀ ਅੰਮੀ ਪ੍ਰਬਲ ਰੱਖਿਆ ਕਰੋ ਕਿ ਮਾਲਕਾ ਜਿਹੜੇ ਹਾਲ ਤੇ ਤੁਸੀਂ ਮੈਨੂੰ ਰੱਖੋਗੇ ਮਨਜ਼ੂਰ ਆ ਮੈਨੂੰ ਸਬਰ ਦਾ ਪੂਰਾ ਆਪਣੇ ਜੋ ਕਮੀਆਂ ਲੱਭੜੀਆਂ ਛੱਡ ਦਿਓ ਬਾਰ-ਬਾਰ ਨਾ ਲੱਭਿਆ ਕਰੋ ਕਮੀਆਂ ਆਪਣੇ ਚ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਬਹੁਤ ਸਟਰੋਂਗ ਹੋ ਤੁਸੀਂ ਅੰਦਰੋਂ ਬਸ ਸੋਚ ਦੇ ਦਾਇਰੇ 'ਚ ਫਸੇ ਤਾਂ ਆਪਾਂ ਕਮਜ਼ੋਰ ਬਣ ਜੰਨੇ ਆ ਆਪਣਾ ਧਿਆਨ ਕਰੋ ਬਾਬਾ ਦੀਪ ਸਿੰਘ ਜੀ ਵਾਲਾ ਆਪਣੇ ਆ ਤੁਹਾਡੇ ਚ એનર્ਜੀ ਆ ਜਾਏਗੀ ਕੋਈ ਬਿਮਾਰ ਨਹੀਂਗੇ ਤੁਸੀਂ ਕੋਈ ਕਮਜ਼ੋਰ ਨਹੀਂ ਕੋਈ ਸਟ्रेस ਕੋਈ ਡਿਪਰੈਸ਼ਨ ਕੁਝ ਵੀ ਨਹੀਂਗਾ ਸਭ ਕੋਈ ਵਧੀਆਗਾ ਤੁਹਾਡੀ ਜ਼ਿੰਦਗੀ ਜੇ ਤੁਸੀਂ ਸਭ ਕੁਝ ਕਰ ਸਕਦੇ ਹੋ ਜੋ ਤੁਸੀਂ ਸੋਚਿਆ ਉਹਦੇ ਨਾਲੋਂ ਲੱਖ ਗੁਣਾ ਵਧੀਆ ਮਿਲਣਾ ਤੁਹਾਨੂੰ ਤੁਸੀਂ ਆਪਣੀ ਮਿਹਨਤ ਕਰਦੇ ਹੋ ਨਹੀ ਪਿੱਛੇ ਹਟਦੇ ਹੋ ਤਾਂ ਮਾਲਕ ਨੇ ਆਪਣੇ ਚਮਤਕਾਰ ਕਰਵੇਂ ਕਰਨੇ ਫਿਰ ਇਹ ਦੁਨੀਆ ਦੇ ਲੌਜੀਕ ਡਿਗਰੀਆਂ ਸਭ ਫੇਲ ਆ ਫਿਰ